ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਮੈਂ ਤੁਹਾਡੇ ਨਾਲ ਇੱਕ ਬੜਾ ਕੁਦਰਤੀ ਵਿਸ਼ਾ ਜਿਹਦੇ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਇੱਕ ਨਾ ਬੜਾ ਰਿਵਾਜ ਚੱਲਿਆ ਹੋਇਆ ਮੌਡੀਫਾਈ, ਮੌਡੀਫਾਈ ਸ਼ਬਦ ਤੁਸੀਂ ਸੁਣਿਆ ਹੋਣਾ ਸਾਰਿਆਂ ਨੇ, ਮੌਡੀਫਾਈ ਚੀਜ਼ ਕਰਾਉਣੀ। ਆਪਾਂ ਜਦੋਂ ਵੀ ਨਵੀਂ ਮੁੰਡੇ ਆਪਣੇ ਮੋਟਰਸਾਈਕਲ ਲੈਂਦੇ ਨੇ, ਕੋਈ ਹੋਰ ਗੱਡੀ ਲੈਂਦੇ ਨੇ ਜਾਂ ਕੋਈ ਹੋਰ ਪੁਰਾਣੀ ਮੌਡੀਫਾਈ, ਪਹਿਲਾਂ ਤਾਂ ਚਲੋ ਮੋੜੀ ਚੀਜ਼ ਪੁਰਾਣੀ ਚੀਜ਼ ਲਈ, ਉਹਦਾ ਕੋਈ ਨਵੀਂ ਬਣਾ ਲਈ ਜਾਂ ਕੁਛ ਹੋਰ ਕਰ ਲਿਆ, ਮੋਟਰਸਾਈਕਲ ਲੈ ਲਿਆ, ਉਹਨੂੰ ਮੌਡੀਫਾਈ ਕਰ ਲਿਆ। ਪਰ ਗੱਡੀਆਂ ਨੂੰ, ਮੋਟਰਸਾਈਕਲਾਂ ਨੂੰ ਮੌਡੀਫਾਈ ਕਰਦੇ ਕਰਦੇ ਅਸੀਂ ਨਾ ਇਨਸਾਨਾਂ ਨੂੰ ਮੌਡੀਫਾਈ ਕਰਨ ਲੱਗ ਗਏ ਹਾਂ, ਜਿਹੜਾ ਕਿ ਬਹੁਤ ਹੀ ਗੈਰ ਕੁਦਰਤੀ ਤਰੀਕਾ ਇੱਕ। ਮੈਂ ਤੁਹਾਨੂੰ ਦੱਸਦਾ ਵੀ ਅਸੀਂ ਨਾ ਪਿੱਛੇ ਜੇ ਨਵੰਬਰ, ਅਕਤੂਬਰ ਨਵੰਬਰ 'ਚ ਇੱਕ ਡੋਗੀ ਲਿਆ ਸੀ, ਸ਼ਾਇਦ ਅਮੈਰੀਕਨ ਮੂਲ ਦਾ, ਇਹ ਬਾਰਾਂ ਬਾਰਾਂ ਤੇਰਾਂ ਦਿਨਾਂ ਦਾ ਸੀ। ਆਹ ਦੇਖੋ, ਮੈਂ ਤੁਹਾਨੂੰ ਉਹਦੀ ਥੋੜ੍ਹੀ ਜਿਹੀ ਸ਼ਕਲ ਵੀ ਦਿਖਾ ਦੇਵਾਂ। ਜਦੋਂ ਲਿਆ ਸੀ ਅਸੀਂ ਇਹ, ਤਾਂ ਮੈਨੂੰ ਨਾ ਇਹ ਕਿਹਾ ਜਾਂਦਾ ਸੀ ਅਕਸਰ ਮੈਨੂੰ ਵੀ ਇਹਨੂੰ ਕੰਨ ਕਟਵਾ ਦਿਓ ਇਹਦੇ, ਇਹਦੀ ਪੂੰਛ ਕਟਵਾ ਦਿਓ। ਅਤੇ ਮੈਂ ਉਦੋਂ ਵੀ ਇਹ ਗੱਲ ਕਹੀ ਸੀਗੀ ਵੀ ਯਾਰ ਇੱਕ ਕੁਦਰਤ ਦੀ ਜੀਅ ਆ ਇਹ, ਹੈ ਨਾ, ਇਹ ਇਹਦੇ ਕੰਨ ਕੁਦਰਤ ਨੇ ਲਾ ਮਾਥ ਨਾਲ ਲਾ ਕੇ ਕੰਨ ਭੇਜੇ ਹੋਏ ਨੇ ਇਹਦੇ, ਪੂੰਛ ਇਹਦੀ ਮਾਥ ਨਾਲ ਲੱਗੀ ਹੋਈ ਆ। ਜੇ ਹੁਣ ਮੰਨ ਲਓ ਕੋਈ ਸਾਡਾ ਹੱਥ ਸੋਹਣਾ ਨਹੀਂ ਜਾਂ ਸਹੀ ਨਹੀਂ, ਹੱਥ ਵੱਢ ਕੇ ਕੋਈ ਹੋਰ ਲਾਈਏ, ਕੀ ਵਧੀਆ ਗੱਲਾਂ ਹੋਣਗੀਆਂ ਇਹ? ਅਤੇ ਮੈਂ ਉਦੋਂ ਕਿਹਾ ਸੀ ਮੈਂ ਵੀ ਜੇ ਰੱਖਣਾ ਤਾਂ ਮੌਡੀਫਾਈ ਵਾਲਾ ਤਾਂ ਜਾਨਵਰ ਨਹੀਂ ਮੌਡੀਫਾਈ ਹੁੰਦੇ ਹੁੰਦੇ, ਮੌਡੀਫਾਈ ਗੱਡੀਆਂ ਹੁੰਦੀਆਂ ਹੁੰਦੀਆਂ, ਮੌਡੀਫਾਈ ਮਸ਼ੀਨਰੀ ਹੁੰਦੀ ਹੁੰਦੀ ਆ। ਸੋ ਮੈਂ ਤੁਹਾਨੂੰ ਵੀ ਇਹ ਪੁੱਛਣਾ ਚਾਹੁੰਦਾ ਵੀ ਜਿਹੜਾ ਇਹ ਮੌਡੀਫਾਈ ਦਾ ਜਿਹੜਾ ਇਹ ਚੱਲਿਆ ਹੋਇਆ ਰਿਵਾਜ, ਕਿ ਮੈਂ ਤਾਂ ਵੈਸੇ ਗੱਡੀਆਂ ਦੇ ਵੀ ਮੌਡੀਫਾਈ ਦੇ ਹੱਕ ਵਿੱਚ ਨਹੀਂ, ਵੀ ਜੋ ਕੰਪਨੀ ਇੱਕ ਚੀਜ਼ ਬਣਾ ਕੇ ਭੇਜਦੀ ਆ ਉਹਦਾ ਕੋਈ ਮਤਲਬ ਆ, ਹੈ ਨਾ। ਕੰਪਨੀ ਆਪਣੀ ਚੀਜ਼ ਲਾ ਕੇ ਭੇਜਦੀ ਆ, ਉਹਦੀ ਗਰੰਟੀ ਵੀ ਹੁੰਦੀ ਆ, ਉਹਦਾ ਸਾਰਾ ਕੁਛ ਹੁੰਦਾ ਏ। ਹੁਣ ਜਦੋਂ ਗੱਡੀ ਲੈ ਲੈਂਦੇ ਆਪਾਂ, ਉਹਦੇ ਅਲੋਏ ਵਗੈਰਾ ਪਾਉਂਦੇ ਹਾਂ ਤਾਂ ਚੰਡੀਗੜ੍ਹ ਜਾਂਦਿਆਂ ਦਾ ਚਲਾਨ ਹੋ ਜਾਂਦਾ ਏ। ਪਰ ਅਸੀਂ ਨਵੀਂ ਚੀਜ਼ ਲੈ ਕੇ ਤੁਰੰਤ ਉਹਨੂੰ ਕਢਵਾ ਦਿੰਦੇ ਹਾਂ ਅਤੇ ਉਹ ਨਵੀਂ ਚੀਜ਼ ਵਿੱਚ ਦੇ ਕੇ ਹੋਰ ਪੈਸੇ ਪਾ ਕੇ ਪੱਲਿਓਂ ਲਵਾ ਲੈਂਦੇ ਹਾਂ ਅਤੇ ਅੱਗੇ ਦੁਕਾਨਦਾਰ ਪਤਾ ਨਹੀਂ ਕਿੰਨਾ ਕੁ ਮੁਨਾਫਾ ਕਮਾਉਂਦਾ, ਨਵੀਂ ਚੀਜ਼ ਮੁੜ ਕੇ ਏਜੰਸੀ ਵਾਲਿਆਂ ਨੂੰ ਫੇਰ ਵੇਚ ਦਿੰਦੇ ਨੇ। ਚਲੋ ਗੱਡੀਆਂ ਦਾ ਸ਼ੌਂਕ ਹੁੰਦਾ ਕਿ ਆਪਣਾ ਕਰਾਉਣਾ ਕਿਸੇ ਨੇ ਕਰਵਾ ਸਕਦਾ, ਪਰ ਇਹ ਕੁਦਰਤ ਦੇ ਜੀਅ ਨੇ, ਜਾਨਵਰ ਨੇ, ਪੰਛੀ। ਆ ਪੁੱਤਰ ਆ ਦੇਖ, ਇਹ ਇਹਨਾਂ ਹੁਣ ਆਹ ਕੰਨ ਨੇ ਇਹਨਾਂ ਦੇ, ਆਹ ਕੰਨ ਹੈ ਨਾ। ਹੁਣ ਇੱਕ ਜਾਨਵਰ ਦੀ ਆਪਾਂ ਹਿੱਸਾ ਵੱਢ ਦੇਣਾ, ਉਹਦੀ ਕੰਨ ਵੱਢ ਦੇਣੇ, ਉਹਦੀ ਪੂੰਛ ਵੱਢ ਦੇਣੀ, ਕਿੰਨਾ ਯਾਰ ਜ਼ੁਲਮ ਆ ਕਿੰਨਾ ਇਹ। ਔਰ ਮੈਂ ਬੇਨਤੀ ਵੀ ਕਰਦਾ ਜਿਹੜੇ ਕੁੱਤੇ ਰੱਖਣ ਦੇ ਸ਼ੌਕੀਨ ਨੇ ਭਰਾ ਸਾਡੇ, ਮੈਂ ਤਾਂ ਸ਼ੌਕੀਨ ਬਿਲਕੁਲ ਨਹੀਂ ਸੀਗਾ, ਚਲੋ ਕੁਦਰਤੀ ਬੇਟੇ ਨੇ ਲੈ ਕੇ ਦੇ ਤਾ ਅਤੇ ਹੁਣ ਸਾਡੀ ਕਮਜ਼ੋਰੀ ਬਣ ਗਿਆ ਇਹ। ਅਤੇ ਜਿੰਨਾ ਕੁ ਤੁਸੀਂ ਇਹਨਾਂ ਨੂੰ ਪਿਆਰ ਕਰੋਗੇ, ਉਨਾ ਕੁ ਪਿਆਰ ਤੁਹਾਨੂੰ ਕਰਨਗੇ। ਅਤੇ ਮੇਰਾ ਅੱਜ ਦੀ ਵੀਡੀਓ ਬਣਾਉਣ ਦਾ ਮੇਨ ਮਕਸਦ ਇਹੀ ਸੀ ਕਿ ਮਸ਼ੀਨਾਂ ਮਸ਼ੀਨਰੀ ਮੌਡੀਫਾਈ ਹੋ ਸਕਦੀ ਆ, ਪਰ ਜਾਨਵਰਾਂ ਨੂੰ ਮੌਡੀਫਾਈ ਨਾ ਕਰੋ। ਇਹਨਾਂ ਦੇ ਅੰਗ ਪੈਰ ਨਾ ਵੱਢੋ, ਇਹਨਾਂ ਦੇ ਕੰਨ ਨਾ ਵੱਢੋ, ਇਹਨਾਂ ਦੀਆਂ ਪੂੰਛਾਂ ਨਾ ਵੱਢੋ, ਸਿਰਫ ਇਸ ਕਰਕੇ ਵੀ ਤੁਹਾਨੂੰ ਸੋਹਣੇ ਲੱਗਣ ਜਾਂ ਤੁਹਾਨੂੰ ਖੂੰਖਾਰ ਲੱਗਣ। ਪਰ ਜਦੋਂ ਉਹਨਾਂ ਦੇ ਕੰਨ ਵੱਢੇ ਜਾਂਦੇ ਨੇ, ਕਿੰਨਾ ਜ਼ਖਮ ਹੁੰਦਾ, ਕਿੰਨੀ ਤਕਲੀਫ ਹੁੰਦੀ ਹੋਊਗੀ, ਸਮਝ ਗਏ ਨਾ? ਸੋ ਕਿਰਪਾ ਕਰਕੇ ਕੁਦਰਤ ਦੇ ਨਾਲ ਖਿਲਵਾੜ ਨਾ ਕਰੋ। ਇੱਕ ਪਾਸੇ ਅਸੀਂ ਐਨੀਮਲ ਨੂੰ ਲਵ ਕਰਨ ਦੀ ਗੱਲ ਕਰ ਰਹੇ ਹਾਂ, ਇੱਕ ਪਾਸੇ ਅਸੀਂ ਜਾਨਵਰਾਂ ਨੂੰ ਪਿਆਰ ਕਰਨ ਦੀ ਗੱਲ ਕਰ ਰਹੇ ਹਾਂ, ਕੁਦਰਤ ਨੂੰ ਪਿਆਰ ਕਰਨ ਦੀ ਗੱਲ ਕਰ ਰਹੇ ਹਾਂ, ਔਰ ਦੂਜੇ ਪਾਸੇ ਅਸੀਂ ਜਾਨਵਰਾਂ ਦੇ ਅੰਗ ਪੈਰ ਵੱਢ ਕੇ ਆਪਣੇ ਮਨ ਨੂੰ ਖੁਸ਼ੀ ਦੇਣ ਲਈ ਅਸੀਂ ਇਹਨਾਂ ਦੇ ਅੰਗਾਂ ਨੂੰ ਵੱਢਦੇ ਹਾਂ, ਚਾਹੇ ਕੰਨ ਆ, ਚਾਹੇ ਪੂੰਛ ਹੈ ਜਾਂ ਕੁਛ ਹੋਰ ਹੈ ਇਹਨਾਂ ਦਾ। ਸਿਰਫ ਅਸੀਂ ਦੇਖਣਾ ਚਾਹੁੰਦੇ ਹਾਂ ਵੀ ਇਹਦੇ ਕੰਨ ਵੱਢਿਆ ਕਿੰਨਾ ਸੋਹਣਾ ਲੱਗੂਗਾ। ਪਰ ਜਿਹੜਾ ਕੁਦਰਤ ਨੇ ਸਾਨੂੰ ਰੂਪ ਦਿੱਤਾ, ਕੁਦਰਤ ਨੇ ਇਹਨਾਂ ਨੂੰ ਵੀ ਉਸੇ ਤਰ੍ਹਾਂ ਰੂਪ ਦਿੱਤਾ, ਜਿਵੇਂ ਜੰਮੇ ਪਲੇ ਆਏ ਨੇ, ਇਹਨਾਂ ਨੂੰ ਉਸ ਤਰ੍ਹਾਂ ਹੀ ਰਹਿਣ ਦਿਓ। ਸੋ ਕਿਰਪਾ ਕਰਕੇ ਬੇਨਤੀ ਆ, ਮਸ਼ੀਨਰੀ ਨੂੰ ਮੌਡੀਫਾਈ ਜੀ ਸਦਕੇ ਕਰਾਓ, ਪਰ ਇਹਨਾਂ ਜਾਨਵਰਾਂ ਨੂੰ ਮੌਡੀਫਾਈ ਕਰਾ ਕੇ ਕੁਦਰਤ ਦੇ ਕਾਨੂੰਨਾਂ ਦੀ ਉਲੰਘਣਾ ਨਾ ਕਰੋ। ਸੋ ਅੱਜ ਲਈ ਇੰਨਾ ਹੀ, ਧੰਨਵਾਦ।